ਰਾਗ ਮਲਾਰ। nagar jana ਮੇਰੀ ਜਾਤ ਬਖਿਆਤ ਚਮਾਰੰ Ridae Ram Gobind gun sarang ਰਹਾਉ। Sursari salal krit baruni re sant jan karat nahi panag Sura apvitar nat avar jal re Sursari milat ਨ ਹੋਏ ਆਨ। ਤਰ ਤਾਰ ਪਵਿੱਤਰ ਕਰ ਮਾਨੀਐ ਰੇ ਜੈਸੇ ਕਾਂਗਰਾ ਕਰਤ ਵਿਚਾਰ। ਭਗਤ ਭਗਉਤ ਲਿਖੀਐ ਤੈ ਉਪਰੈ ਪੂਜੀਐ ਕਰ ਨਮਸਕਾਰ। ਮੇਰੀ ਜਾਤ ਕੁਟ ਬਾਡਲਾ ਢੋਰ ਟਵੰਤਾ ਨਿਤੈ ਬਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤੈ ਕਰੇ ਡੰਡੌਤ ਤੇਰੇ ਨਾਮ ਸਰਣਾਏ ਰਵਿਦਾਸ ਦਾਸਾ।
ਆਦਰਨੀय ਗੁਰੂ ਪ੍ਰਸਾਦ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪ੍ਰਭੂ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜੋ ਜੀਵ ਪ੍ਰਭੂ ਦਾ ਸਿਮਰਨ ਕਰਦਾ ਹੈ, ਉਸਦੇ ਚਰਨਾਂ ਵਿੱਚ ਸਾਰੇ ਵਰਗਾਂ ਦੇ ਲੋਕ ਝੁੱਕ ਕੇ ਆਪਣਾ ਜੀਵਨ ਸਫਲ ਕਰਦੇ ਹਨ।
nagar jana ਮੇਰੀ ਜਾਤ ਬਖਿਆਤ ਚਮਾਰੰ Ridae Ram Gobind gun sarang ਰਹਾਉ।
nagar jana ਮੇਰੀ ਜਾਤ ਬਿਖਿਆਤ ਚਮਾਰੰਗ Ridae Ram Gobind ਗੁਣ ਸਾਰੰਗ। ਮਨ ਵਿਰੋਧੀਆਂ ਨੇ ਜਗਤ ਗੁਰੂ ਰਵਿਦਾਸ ਮਹਾਰਾਜ ਦੀਆਂ ਸ਼ਿਕਾਇਤਾਂ ਨਾਗਰਮਲ ਰਾਜੇ ਦੇ ਪਾਸ ਜਾ ਕੇ ਲਾਈਆਂ।
ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨਾਗਰਮਲ ਦੇ ਦਰਬਾਰ ਵਿੱਚ ਗਏ ਔਰ ਮਹਾਰਾਜ ਜੀ ਨੇ ਉਸ ਸਮੇਂ ਪਾਵਨ ਸ਼ਬਦ ਉਚਾਰਨ ਕੀਤਾ, nagar jana ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੇ RAM Gobind ਗੁਣ ਸਾਰੰਗ। ਹੇ ਨਗਰ ਦੇ ਲੋਕੋ, ਹੇ ਨਾਗਰ ਜਾਤੀ ਦੇ ਲੋਕੋ, ਮੇਰੀ ਜੋ ਜਾਤ ਹੈ ਵਿਸ਼ਵ ਪ੍ਰਸਿੱਧ ਵਿਖਿਆਤ ਚਮਾਰ ਜਾਤੀ ਹੈ, ਜਿਸ ਦਾ ਬਹੁਤ ਗੌਰਵਸ਼ਾਲੀ ਇਤਿਹਾਸ ਹੈ, ਜੋ ਸਿੱਧੂ ਘਾਟੀ ਦੀ ਸਭਿਅਤਾ ਦੀ ਮਾਲਕ ਜਾਤੀ ਹੈ ਔਰ ਜਿਸ ਤੇ ਰਾਜੇ ਮਹਾਰਾਜਿਆਂ ਦਾ ਕਈ ਸਦੀਆਂ ਤੱਕ ਭਾਰਤ ਵਰਸ਼ ਤੇ ਰਾਜ ਰਿਹਾ। ਮੇਰੀ ਜੋ ਜਾਤੀ ਹੈ ਵਿਖਿਆਤ ਪ੍ਰਗਟ ਮਸ਼ਹੂਰ ਚਮਾਰ ਜਾਤੀ ਹੈ। ਮਾਨਵ ਵਿਰੋਧੀਆਂ ਨੂੰ ਇਹ ਭਰਮ ਹੈ, ਕਿਉਂਕਿ ਇਸ ਸੰਸਾਰ ਵਿੱਚ ਜਨਮ ਕਰਕੇ ਕੋਈ ਜੀਵ ਛੋਟਾ ਵੱਡਾ ਨਹੀਂ ਹੈ ਔਰ ਮੇਰੀ ਜੋ ਜਾਤ ਹੈ ਵਿਖਿਆਤ ਚਮਾਰ ਜਾਤੀ ਹੈ। ਹਿਰਦੇ RAM Gobind ਗੁਣ ਸਾਰੰਗ, ਮੈਂ ਆਪਣੇ ਹਿਰਦੇ ਵਿਖੇ ਗੋਬਿੰਦ ਦੇ ਗੁਣਾਂ ਦੀ ਸੰਭਾਲ ਕਰਦਾ ਹਾਂ, ਪ੍ਰਭੂ ਦੇ ਗੁਣਾਂ ਦੀ ਸੰਭਾਲ ਕਰਦਾ ਹਾਂ।
Sursari salal krit barni re sant jan karat nahi paan। Sura apvitar nat avar jal re Sursari milat ਨ ਹੋਇ ਆਨ।
Sursari salal ਕ੍ਰਿਤ ਬਾਰਨੀ ਰੇ ਸੰਤ ਜਨ ਕਰਤ ਨਹੀਂ ਪਾਨੰਗ। ਜੇਕਰ ਗੰਗਾ ਦੇ ਜਲ ਦੀ ਸ਼ਰਾਬ ਬਣਾ ਲਈ ਜਾਵੇ ਤਾਂ ਉਸ ਨੂੰ ਸੰਤ ਜਨ ਨਹੀਂ ਪੀਂਦੇ, ਕਿਉਂਕਿ ਉਸ ਵਿੱਚ ਦੂਸ਼ਣ ਆ ਜਾਂਦਾ ਹੈ। ਇਸੇ ਪ੍ਰਕਾਰ ਜੇਕਰ ਕੋਈ ਜੀਵ ਆਪਣੇ ਆਪ ਨੂੰ ਜਨਮ ਕਰਕੇ ਉੱਤਮ ਮੰਨਦਾ ਹੈ, ਜੇਕਰ ਉਹ ਪ੍ਰਭੂ ਦਾ ਸਿਮਰਨ ਨਹੀਂ ਕਰਦਾ ਤਾਂ ਉਹ ਪ੍ਰਭੂ ਦੇ ਦਰਬਾਰ ਵਿੱਚ ਕਬੂਲ ਨਹੀਂ ਹੁੰਦਾ। ਸੁਰਾ ਅਪਵਿੱਤਰ ਨਾ ਤਬਰ ਜਲ ਰੇ ਸੁਰਸਰੀ ਮਿਲਤ ਨਾ ਹੋਇ ਆਨੰਦ। ਸਤਿਗੁਰੂ ਜੀ ਫਰਮਾਉਂਦੇ ਹਨ, ਸੁਰਾ ਪਵਿੱਤਰ ਗੰਗਾ ਦੇ ਜਲ ਦਾ ਜਿਸ ਦੀ ਸ਼ਰਾਬ ਬਣਾਈ ਹੈ ਉਸ ਨੂੰ ਪਵਿੱਤਰ ਮੰਨਿਆ ਜਾਂਦਾ ਹੈ, ਔਰ ਹੋਰ ਨਦੀਆਂ ਨਾਲਿਆਂ ਦਾ ਪਾਣੀ ਜਦੋਂ ਗੰਗਾ ਵਿੱਚ ਮਿਲ ਜਾਂਦਾ ਹੈ ਤਾਂ ਉਸ ਦਾ ਹੀ ਰੂਪ ਹੋ ਜਾਂਦਾ ਹੈ, ਉਹ ਵੱਖ ਨਹੀਂ ਰਹਿੰਦਾ। ਸੰਸਾਰੀ ਲੋਕ ਭਰਮ ਕਰਕੇ ਛੋਟਾ ਸਮਝਦੇ ਹਨ, ਜਦੋਂ ਪ੍ਰਭੂ ਦਾ ਸਿਮਰਨ ਕਰਦਾ ਹੈ ਉਹ ਪ੍ਰਭੂ ਦਾ ਹੀ ਰੂਪ ਹੋ ਜਾਂਦਾ ਹੈ ਔਰ ਪ੍ਰਭੂ ਤੋਂ ਵੱਖ ਨਹੀਂ ਹੁੰਦਾ, ਔਰ ਉਹ ਇਸ ਸੰਸਾਰ ਵਿੱਚ ਪੂਜਨੀਕ ਬਣ ਜਾਂਦਾ ਹੈ।
ਤਰ ਤਾਰ ਪਵਿੱਤਰ ਕਰ ਮਾਨੀਐ ਰੇ jaise kagra karat vicharang !! Bhagat bhagaut likhiae ਤੈ ਉਪਰੇ ਪੂਜੀਐ ਕਰ ਨਮਸਕਾਰ।
ਤਰ ਤਰ ਅਪਵਿੱਤਰ ਕਰ ਮਾਨੀਏ ਰੇ ਜੈਸੇ ਕਾਗਰਾ ਕਰਤ ਵਿਚਾਰੰ। ਤੜ ਤੜ ਜੋ ਪੇੜ ਹੈ ਉਸ ਨੂੰ ਅਪਵਿੱਤਰ ਸਮਝਿਆ ਜਾਂਦਾ ਹੈ, ਕਿਉਂਕਿ ਉਸ ਵਿੱਚੋਂ ਤਾੜ ਨਾਂ ਦਾ ਨਸ਼ੀਲਾ ਪਦਾਰਥ ਨਿਕਲਦਾ ਹੈ ਔਰ ਉਸ ਦੇ ਕਾਗਜ਼ਾਂ ਨੂੰ ਵੀ ਵਿਚਾਰਵਾਨ ਘਟੀਆ ਮੰਨਦੇ ਹਨ, ਅਪਵਿੱਤਰ ਮੰਨਦੇ ਹਨ। ਪਰ ਭਗਤ ਭਗੌਤ ਲਿਖੀਏ ਤੇ ਉਪਰੇ ਪੂਜੀਏ ਕਰ ਨਮਸਕਾਰੰ। ਜਦੋਂ ਉਹਨਾਂ ਕਾਗਜ਼ਾਂ ਤੇ ਪ੍ਰਭੂ ਦੀ ਸਿਫਤ ਸਲਾਹ ਲਿਖ ਦਿੱਤੀ ਜਾਂਦੀ ਹੈ ਔਰ ਉਹ ਜੋ ਕਾਗਜ਼ ਹਨ ਨਮਸਕਾਰਾਂ ਕਰਕੇ ਪੂਜੇ ਜਾਂਦੇ ਹਨ। ਭਾਵੇਂ ਸੰਸਾਰੀ ਤੌਰ ਤੇ ਲੋਕ ਕਿਸੇ ਜੀਵ ਨੂੰ ਅਪਵਿੱਤਰ ਮੰਨਦੇ ਹਨ, ਪਰ ਕੋਈ ਜਨਮ ਕਰਕੇ ਪਵਿੱਤਰ ਨਹੀਂ ਹੈ। ਜੋ ਜੀਵ ਸ੍ਰੇਸ਼ਟ ਕਰਮ ਕਰਦਾ ਹੈ ਉਹ ਸ੍ਰੇਸ਼ਟ ਹੈ, ਪਰ ਜਦੋਂ ਜੀਵ ਪ੍ਰਭੂ ਦਾ ਸਿਮਰਨ ਕਰਦਾ ਹੈ, ਜਦੋਂ ਉਸਦੇ ਜੀਵਨ ਵਿੱਚ ਪ੍ਰਭੂ ਦੀ ਸਿਫਤ ਸਲਾਹ ਆ ਜਾਂਦੀ ਹੈ, ਤਾਂ ਉਸ ਨੂੰ ਨਮਸਕਾਰਾਂ ਕਰਕੇ ਪੂਜਿਆ ਜਾਂਦਾ ਹੈ।
ਮੇਰੀ ਜਾਤ ਕੁਟ ਬਾਡਲਾ ਢੋਰ ਟਬੰਤਾ, ਨਿਤੇ ਬਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤੈ ਕਰੇ ਡੰਡੌਤ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ।
ਮੇਰੀ ਜਾਤ ਕੁੱਟ ਬਾਂਡਲਾ ਢੋਰ ਟਵੰਤਾ, ਨਿਤੈ ਬਨਾਰਸੀ ਆਸ ਪਾਸਾ। ਸਤਿਗੁਰ ਜੀ ਫਰਮਾਉਂਦੇ ਹਨ, ਮੇਰੇ ਜਾਤ ਦੇ ਲੋਕ ਜੋ ਮਰੇ ਹੋਏ ਪਸ਼ੂ ਉਠਾਉਂਦੇ ਔਰ ਉਹਨਾਂ ਦਾ ਚਮੜਾ ਉਤਾਰਦੇ, ਨਿਤਾ ਪ੍ਰਤੀ ਬਨਾਰਸ ਦੇ ਆਸ-ਪਾਸ ਰਹਿੰਦੇ ਹਨ। ਅਬ ਵਿਪਰ ਪ੍ਰਧਾਨ ਤੈ ਕਰੇ ਡੰਡੌਤ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ। ਪ੍ਰਭੂ ਜੀ, ਹੁਣ ਮੈਨੂੰ ਵਿਪਰਾਂ ਵਿੱਚੋਂ ਜਿਹੜੇ ਪ੍ਰਧਾਨ ਲੋਕ ਹਨ ਉਹ ਵੀ ਮੈਨੂੰ ਡੰਡੇ ਵਾਂਗੂ ਸਿੱਧੇ ਲੇਟ ਕੇ ਡੰਡਵਤ ਪ੍ਰਣਾਮ ਕਰਦੇ ਹਨ, ਨਮਸਕਾਰਾਂ ਕਰਦੇ ਹਨ। ਪ੍ਰਭੂ ਜੀ, ਮੈਂ ਆਪ ਦੇ ਦਾਸ ਨੇ ਆਪ ਦੇ ਨਾਮ ਦੀ ਸ਼ਰਨ ਲਈ ਹੈ। ਤੋ ਜੋ ਜੀਵ ਪ੍ਰਭੂ ਦਾ ਸਿਮਰਨ ਕਰਦਾ ਹੈ ਉਹ ਜੀਵ ਇਸ ਸੰਸਾਰ ਵਿੱਚ ਪੂਜਨੀਕ ਬਣ ਜਾਂਦਾ ਹੈ ਔਰ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਜਪੋ ਜੀ ਸਤਨਾਮ, ਜੈ ਗੁਰਦੇਵ।